ਇਸ ਖਬਰ ਦੇ ਉੱਤੇ ਹੁਣ ਮੋਹਰ ਨਿਤੀਸ਼ ਕੁਮਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਦ ਮਿੰਟ ਪਹਿਲਾਂ ਹੀ ਨਿਤੀਸ਼ ਕੁਮਾਰ ਰਾਜਪਾਲ ਭਵਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਰਾਜਪਾਲ ਨੂੰ ਅਸਤੀਫਾ ਸੌਂਪ ਦਿੱਤਾ ਗਿਆ ਹੈ ਤੇ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਨਿਤੀਸ਼ ਕੁਮਾਰ। ਬਿਹਾਰ ਦੀ ਸਿਆਸਤ ਨੂੰ ਨੌਵੀਂ ਵਾਰ ਵੱਡਾ ਫੇਰ ਬਦਲ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਨਿਤੀਸ਼ ਕੁਮਾਰ ਆਪਣੇ ਕਾਰਜਕਾਲ ਦੇ ਵਿੱਚ ਹੁਣ ਨੌਵੀਂ ਵਾਰ ਅੱਜ ਜਿਹੜੀ ਹੈ ਸਹੁੰ ਚੱਕਣਗੇ ਮੁੱਖ ਮੰਤਰੀ ਅਹੁਦੇ ਦੀ ਤੇ ਇਸ ਵਾਰ ਫਿਰ ਤੋਂ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਨੇ। ਤੇ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਪਹਿਲਾਂ ਸਰਕਾਰ ਬਣਾਈ ਗਈ ਸੀ ਤੇ ਹੁਣ ਉਸ ਨੂੰ ਛੱਡ ਕੇ ਭਾਜਪਾ ਦੇ ਨਾਲ ਮੁੜ ਤੋਂ ਗੱਠਜੋੜ ਕਰਕੇ ਬਿਹਾਰ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ, ਵੱਡਾ ਪਲਟ ਫੇਰ ਜਿਹੜਾ ਹੈ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ ਹੈ। ਲਗਾਤਾਰ ਪਿਛਲੇ 3-4 ਦਿਨਾਂ ਤੋਂ ਘਮਾਸਾਨ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਜੇਕਰ ਸਵੇਰੇ ਹੀ ਗੱਲ ਕਰੀਏ ਤਾਂ ਸਵੇਰੇ ਤੁਹਾਡੇ ਖਬਰ ਇੱਕ ਸਨਮੁਖ ਕੀਤੀ ਸੀ ਕਿ ਨਿਤੀਸ਼ ਕੁਮਾਰ ਅੱਜ ਪਟਨਾ ਦੇ ਵਿੱਚ ਵਿਧਾਇਕ ਦਲ ਦੇ ਨਾਲ ਮੀਟਿੰਗ ਕਰ ਸਕਦੇ ਨੇ ਤੇ ਉਧਰ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਵਿਧਾਇਕਾਂ ਦੇ ਸਾਂਸਦਾਂ ਦੇ ਨਾਲ ਇੱਕ ਅਹਿਮ ਮੀਟਿੰਗ ਬੁਲਾ ਲਈ ਗਈ ਸੀ ਤੇ ਇਸ ਦੇ ਵਿਚਕਾਰ ਹੀ ਹੁਣ ਮੀਟਿੰਗ ਖਤਮ ਹੋਣ ਤੋਂ ਬਾਅਦ ਨਿਤੀਸ਼ ਕੁਮਾਰ ਰਾਜਪਾਲ ਭਵਨ ਵੱਲ ਵਧੇ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਵੱਡਾ ਫੇਰ ਬਦਲ ਜਿਹੜਾ ਉਹ ਦੇਖਣ ਨੂੰ ਮਿਲਿਆ ਬਿਹਾਰ ਦੀ ਰਾਜਨੀਤੀ ਦੇ ਵਿੱਚ। ਨੌਵੀਂ ਵਾਰ ਨਿਤੀਸ਼ ਕੁਮਾਰ ਦੇ ਵੱਲੋਂ ਬਿਹਾਰ ਦੀ ਸੱਤਾ ਨੂੰ ਬਦਲ ਕੇ ਰੱਖ, ਸੋ ਹੁਣ ਭਾਜਪਾ ਦੇ ਨਾਲ ਗੱਠਜੋੜ ਕਰਕੇ ਇੱਕ ਵਾਰੀ ਫਿਰ ਤੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆ ਚੁੱਕੇ ਨੇ ਨਿਤੀਸ਼ ਕੁਮਾਰ। ਜੇਕਰ ਹੁਣ ਪੂਰੇ ਪੂਰੇ ਦੇ ਪੂਰੇ ਸਿਨੈਰੀਓ ਨੂੰ ਦੇਖੀਏ ਤਾਂ ਜਿਹੜਾ ਵਿਵਾਦ ਹੈ ਉਹ ਨਿਤੀਸ਼ ਕੁਮਾਰ ਦੇ ਇੱਕ ਬਿਆਨ ਦੇ ਨਾਲ ਸ਼ੁਰੂ ਹੁੰਦਾ ਹੈ। ਨਿਤੀਸ਼ ਕੁਮਾਰ ਇੱਕ ਪਰਿਵਾਰਵਾਦ ਦਾ ਜਿਹੜਾ ਨੇ ਉਹ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਬੇਟੀ ਜਿਹੜਾ ਇਸ ਦੇ ਉੱਤੇ ਪਲਟਵਾਰ ਕਰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਦੋਵਾਂ ਧਿਰਾਂ ਦੇ ਵਿਚਕਾਰ ਸ਼ੁਰੂ ਹੋ ਜਾਂਦੀਆਂ ਨੇ। ਇਸ ਤੋਂ ਵੱਡਾ ਟਰਨਿੰਗ ਪੁਆਇੰਟ 26 ਜਨਵਰੀ ਦਾ ਸਮਾਗਮ ਰਿਹਾ, ਜਦੋਂ ਨਿਤੀਸ਼ ਕੁਮਾਰ ਦੇ ਵੱਲੋਂ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਕੁਰਸੀ ਤੱਕ ਨਹੀਂ ਲਵਾਈ ਗਈ ਸਟੇਜ ਦੇ ਉੱਤੇ, ਤਾਂ ਉਸ ਤੋਂ ਬਾਅਦ ਲਗਾਤਾਰ ਵੱਡਾ ਭੁਚਾਲ ਤੇ ਵੱਡੀ ਹਲਚਲ ਬਿਹਾਰ ਦੀ ਰਾਜਨੀਤੀ ਦੇ ਵਿੱਚ ਦੇਖੀ ਜਾ ਸਕਦੀ ਸੀ। ਤੇ ਬਿਹਾਰ ਦੀ ਰਾਜਨੀਤੀ ਦੇ ਵਿੱਚ ਹੀ ਨਹੀਂ, ਇੰਡੀਆ ਗੱਠਜੋੜ ਦੇ ਉੱਤੇ ਵੀ ਜਿਹੜਾ ਹੈ ਪੂਰੇ ਦੀ ਪੂਰੀ ਸਿਆਸਤ ਹੈ ਉਹ ਇਫੈਕਟ ਪਾਏਗੀ। ਉਸ ਤੋਂ ਪਹਿਲਾਂ ਜਿਹੜੇ ਹੁਣ ਅੱਜ ਦੀ ਮੌਜੂਦਾ ਸਥਿਤੀ ਦੇ ਉੱਤੇ ਗੱਲ ਕਰ ਲਈਏ ਕਿ ਹੁਣ ਨਿਤੀਸ਼ ਕੁਮਾਰ ਦੇ ਵੱਲੋਂ ਜਿਹੜਾ ਹੈ ਉਹ ਹੁਣ ਪੂਰੀ ਦੀ ਪੂਰੀ ਭਾਜਪਾ ਦੇ ਨਾਲ ਰਲ ਕੇ ਸਰਕਾਰ ਬਣਾਉਣ ਜਾ ਰਹੇ ਨੇ, ਜਿਸ ਦੇ ਵਿੱਚ ਜੀਤਨ ਰਾਮ ਮਾਂਝੀ ਦੇ ਵੱਲੋਂ ਵੀ ਸਪੋਰਟ ਕੀਤਾ ਗਿਆ ਹੈ ਨਿਤੀਸ਼ ਕੁਮਾਰ ਨੂੰ। ਜੀਤਨ ਰਾਮ ਮਾਂਝੀ ਦੀ ਪਾਰਟੀ ਦੇ ਕੋਲ ਇਸ ਸਮੇਂ ਬਿਹਾਰ ਦੇ ਵਿੱਚ 4 ਵਿਧਾਇਕ ਨੇ ਤੇ ਇੱਕ ਆਜ਼ਾਦ ਉਮੀਦਵਾਰ ਜਿਹੜੇ ਵਿਧਾਇਕ ਨੇ ਉਸ ਦੇ ਵੱਲੋਂ ਵੀ ਨਿਤੀਸ਼ ਕੁਮਾਰ ਨੂੰ ਸਪੋਰਟ ਕੀਤਾ ਗਿਆ ਹੈ। ਤੇ ਬਹੁਮਤ ਦੇ ਲਈ ਨਿਤੀਸ਼ ਕੁਮਾਰ ਨੂੰ 122 ਸੀਟਾਂ ਚਾਹੀਦੀਆਂ ਸੀ ਤੇ ਹੁਣ ਨਿਤੀਸ਼ ਕੁਮਾਰ ਦੇ ਕੋਲ ਕੁੱਲ ਮਿਲਾ ਕੇ 123 ਸੀਟਾਂ ਨੇ, ਜਿਸ ਤੋਂ ਬਾਅਦ ਹੁਣ ਸਿੱਧਾ ਸਿੱਧਾ ਬਹੁਮਤ ਦੇ ਉੱਤੇ ਕਬਜ਼ਾ ਕਰਕੇ ਨੌਵੀਂ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਉਧਰ ਹੀ ਦੂਸਰੀ ਧਿਰ ਦੀ ਜੇਕਰ ਗੱਲ ਕਰੀਏ ਤਾਂ ਬਿਹਾਰ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਪਾਰਟੀ ਹੈ ਉਹ ਵੀ ਜਿਹੜੀ ਸਾਹਮਣੇ ਆ ਰਹੀ ਹੈ। ਉਹਨਾਂ ਨੇ ਵੀ ਕੱਲ੍ਹ ਤੋਂ, ਚਾਹੇ ਲਾਲੂ ਪ੍ਰਸਾਦ ਯਾਦਵ ਹੋਣ ਜਾਂ ਫਿਰ ਉਹਨਾਂ ਦੇ ਸਪੁੱਤਰ ਤੇਜਸਵੀ ਯਾਦਵ ਹੋਣ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੰਨੀ ਜਲਦੀ ਸੱਤਾ ਚੋਂ ਨਹੀਂ ਹਟਣਗੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੋਂ ਉਹਨਾਂ ਨੇ ਕਿਹਾ ਕਿ ਕੁਝ ਜੋੜ ਘਟਾ ਸਾਨੂੰ ਵੀ ਆਉਂਦੇ ਨੇ, ਪਰ ਜੇਕਰ ਸਿਆਸੀ ਸਮੀਕਰਨ ਦੇਖੀਏ ਤਾਂ ਸਿਆਸੀ ਸਮੀਕਰਨ ਕੁਝ ਅਲੱਗ ਨੇ। ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨੇ ਕਾਂਗਰਸ ਤੋਂ, ਲੈਫਟਿਸਟ ਤੋਂ ਜਿਹੜਾ ਹੈ ਸਮਰਥਨ ਮੰਗਿਆ ਤੇ ਕੁੱਲ ਮਿਲਾ ਕੇ ਜਿਹੜੀ ਵਿਧਾਇਕਾਂ ਦੀ ਕੁੱਲ ਸੰਖਿਆ ਹੈ ਉਹ 115 ਹੀ ਪਹੁੰਚੀ ਹੈ ਤੇ ਜਿਹੜਾ ਬਹੁਮਤ ਦੇ ਲਈ 122 ਸੀਟਾਂ ਚਾਹੀਦੀਆਂ ਨੇ ਤੇ 7 ਵਿਧਾਇਕ ਜਿਹੜੇ ਨੇ ਕਮੀ ਆ ਰਹੀ ਹੈ। ਤੇ ਹੁਣ ਇਹ ਦੇਖਣਾ ਹੋਏਗਾ ਕਿ 7 ਵਿਧਾਇਕ ਜਿਹੜਾ ਨੇ ਉਹ ਤੋੜੇ ਕਿੱਥੋਂ ਜਾਂਦੇ ਨੇ, ਕਿਉਂਕਿ ਜੀਤਨ ਰਾਮ ਮਾਂਝੀ ਦੇ ਵੱਲੋਂ 4 ਵਿਧਾਇਕ ਨੇ, ਉਹਨਾਂ ਦੇ ਵੱਲੋਂ ਪਹਿਲਾਂ ਹੀ ਨਿਤਿਸ਼ ਕੁਮਾਰ ਨੂੰ ਸਪੋਰਟ ਕਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਇੱਕ ਆਜ਼ਾਦ ਜਿਹੜੇ ਵਿਧਾਇਕ ਨੇ ਉਹਨਾਂ ਦੇ ਵੱਲੋਂ ਵੀ ਨਿਤਿਸ਼ ਕੁਮਾਰ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਗਿਆ। ਸੋ ਜੇਕਰ ਹੁਣ ਭਾਜਪਾ ਦੀ ਪੂਰੀ ਦੀ ਪੂਰੀ ਜਿਹੜੀ ਸਿਆਸਤ ਹੈ ਉਹ ਨਿਤਿਸ਼ ਕੁਮਾਰ ਦੇ ਨਾਲ ਜੁੜੀ ਹੋਈ ਹੈ ਤੇ ਹੁਣ ਇਹ ਦੇਖਣਾ ਹੋਏਗਾ ਕਿ ਲਾਲੂ ਪ੍ਰਸਾਦ ਯਾਦਵ ਜੋ ਦਾਅਵਾ ਕਰ ਰਹੇ ਨੇ ਤੇ ਆਪਣੇ ਦਿਮਾਗ ਦੇ ਕਰਕੇ ਹਮੇਸ਼ਾ ਵੀ ਚਰਚਾਵਾਂ 'ਚ ਰਹਿੰਦੇ ਨੇ ਲਾਲੂ ਪ੍ਰਸਾਦ ਯਾਦਵ, ਕਿਉਂਕਿ ਇੱਕ ਵੱਡਾ ਪਿਛੋਕੜ ਲਾਲੂ ਪ੍ਰਸਾਦ ਯਾਦਵ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਉਹ ਕੇਂਦਰ ਦੇ ਵਿੱਚ ਮੰਤਰੀ ਹੋਣ ਤਾਂ ਉਸ ਸਮੇਂ ਵੀ ਉਹ ਜਿਹੜਾ ਨੇ ਆਪਣੇ ਤੰਜ ਦੇ ਕਰਕੇ, ਆਪਣੇ ਦਿਮਾਗ ਦੇ ਕਰਕੇ ਚਰਚਾਵਾਂ 'ਚ ਰਹੇ ਤੇ ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਸਿਆਸਤ ਦੇ ਵਿੱਚ ਕੀ ਫੇਰ ਬਦਲ ਵੱਡਾ ਜਿਹੜਾ ਨੇ ਉਹ ਲਾਲੂ ਪ੍ਰਸਾਦ ਯਾਦਵ ਕਰ ਸਕਦੇ ਨੇ। ਪਰ ਹਜੇ ਨਾ ਕਿਤੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਜਿਹੜਾ ਹੈ ਉਹ ਸੱਤਾ ਦੇ ਉੱਤੇ ਕਾਬਜ਼ ਹੋਣ ਤੋਂ ਨਾਕਾਮ ਸਾਬਤ ਹੋ ਰਹੀ ਹੈ, ਕਿਉਂਕਿ 7 ਵਿਧਾਇਕਾਂ ਦਾ ਘਾਟਾ ਜਿਹੜਾ ਹੈ ਉਹ ਲਗਾਤਾਰ ਉਹਨਾਂ ਨੂੰ ਪੈ ਰਿਹਾ ਤੇ ਹੁਣ ਕਿਹੜੇ 7 ਵਿਧਾਇਕ ਤੋੜ ਕੇ ਉਹ ਜਿਹੜਾ ਦਾਅਵਾ ਨੇ ਉਹ ਪੂਰਾ ਕਰਦੇ ਨੇ। ਪਰ ਇਸ ਤੋਂ ਇਲਾਵਾ ਨਿਤਿਸ਼ ਕੁਮਾਰ ਅੱਜ 9ਵੀਂ ਵਾਰ ਜਿਹੜਾ ਨੇ ਉਹ ਵਿਧਾਇਕ ਮੁੱਖ ਮੰਤਰੀ ਬਣਨ ਜਾ ਰਹੇ ਨੇ ਬਿਹਾਰ ਦੇ। ਸੋ ਵੱਡਾ ਫੇਰ ਬਦਲ ਮੁੜ ਤੋਂ ਜਿਹੜਾ ਨਿਤਿਸ਼ ਕੁਮਾਰ ਦੇ ਵੱਲੋਂ ਕੀਤਾ ਗਿਆ, ਪੂਰੀ ਦੀ ਪੂਰੀ ਬਿਹਾਰ ਦੀ ਸਿਆਸਤ ਨਿਤਿਸ਼ ਕੁਮਾਰ ਨੇ ਪਲਟ ਕੇ ਰੱਖ ਦਿੱਤੀ ਹੈ। ਜੇਕਰ ਹੁਣ ਇੰਡੀਆ ਗੱਠਜੋੜ ਤੇ ਆਈਏ ਤਾਂ ਸਭ ਤੋਂ ਪ੍ਰਮੁੱਖ ਚਿਹਰਾ ਨਿਤਿਸ਼ ਕੁਮਾਰ ਹੀ ਸੀ ਇੰਡੀਆ ਗੱਠਜੋੜ ਦਾ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਭਾਜਪਾ ਨੂੰ ਖੁੰਝੇ ਲਗਾਉਣ ਦੀ ਇੱਕ ਨੀਤੀ ਘੜੀ ਗਈ ਸੀ। ਚਾਹੇ ਉਹ ਮਮਤਾ ਬੈਨਰਜੀ ਹੋਣ, ਅਰਵਿੰਦ ਕੇਜਰੀਵਾਲ ਹੋਣ, ਰਾਹੁਲ ਗਾਂਧੀ ਹੋਣ, ਸਾਰੀਆਂ ਪਾਰਟੀਆਂ ਦੇ ਆਗੂਆਂ ਦੇ ਨਾਲ ਨਿਤਿਸ਼ ਕੁਮਾਰ ਦੇ ਵੱਲੋਂ ਹੀ ਮੁਲਾਕਾਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਨਿਤਿਸ਼ ਕੁਮਾਰ ਹੀ ਜਿਹੜਾ ਨੇ ਉਹ ਸਾਰੀਆਂ ਸਿਆਸੀ ਧਿਰਾਂ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਏ ਨੇ ਤੇ ਭਾਜਪਾ ਦੇ ਨਾਲ ਮਿਲ ਕੇ ਜਿਹੜਾ ਹੁਣ ਉਹ ਸਿਆਸੀ ਸਮੀਕਰਨ ਜਿਹੜਾ ਉਹਨਾਂ ਨੇ ਬਦਲ ਦਿੱਤੇ ਨੇ। ਭਾਜਪਾ ਦੇ ਨਾਲ ਭਾਈਵਾਲ ਕਰਕੇ ਹੁਣ ਬਿਹਾਰ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੀਆਂ ਤਿਆਰੀਆਂ ਨੇ। ਸ਼ਾਮ ਨੂੰ 4 ਵਜੇ ਜਿਹੜਾ ਹੈ ਉਹ ਸਹੁੰ ਚੱਕ ਸਮਾਗਮ ਕਰਨਗੇ ਤੇ ਸਹੁੰ ਚੁੱਕਣਗੇ, 9ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣਨਗੇ ਤੇ ਇੱਕ ਵੱਡਾ ਭੁਚਾਲ ਹੁਣ ਨਾ ਸਿਰਫ ਬਿਹਾਰ ਦੀ ਸਿਆਸਤ ਦੇ ਵਿੱਚ ਲਿਆ ਕੇ ਰੱਖਿਆ, ਬਲਕਿ ਪੂਰੇ ਭਾਰਤ ਦੀ ਸਿਆਸਤ ਨੂੰ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ ਹੈ। ਕਿਉਂਕਿ ਜਿੱਥੇ ਸਾਰੀਆਂ ਪਾਰਟੀਆਂ, ਪੰਜਾਬ ਦੀ ਗੱਲ ਕਰੀਏ ਤਾਂ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਕਲੇਸ਼ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵੀ ਕੁਝ ਵਿਧਾਇਕ ਜਿਹੜਾ ਨੇ ਉਹ ਨਾਰਾਜ਼ ਚੱਲ ਰਹੇ ਨੇ ਤੇ ਉੱਥੇ ਹੀ ਜਿਹੜਾ ਕਾਂਗਰਸ ਦੇ ਵਿੱਚ ਵੱਡੇ ਧੜੇਬੰਦੀਆਂ ਨਿਕਲ ਕੇ ਆ ਰਹੀਆਂ ਨੇ। ਇੱਕ ਧੜਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਦੇਣ ਲਈ ਕਹਿ ਰਿਹਾ ਸੀ ਤੇ ਦੂਸਰਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਨਾ ਦੇਣ ਦੀ ਗੱਲ ਕਰ ਰਿਹਾ ਸੀ। ਤਾਂ ਜਿੱਥੇ ਪੰਜਾਬ ਦੇ ਵਿੱਚ ਧੜੇਬੰਦੀਆਂ ਬਣੀਆਂ, ਇੰਡੀਆ ਗੱਠਜੋੜ ਦੇ ਵਿੱਚ ਧੜੇਬੰਦੀਆਂ ਬਣੀਆਂ, ਸੋ ਜਿਹਦੇ ਵੱਲੋਂ ਇੰਡੀਆ ਗੱਠਜੋੜ ਸ਼ੁਰੂ ਕੀਤਾ ਗਿਆ ਉਹੀ ਹੁਣ ਭਾਜਪਾ ਦੇ ਨਾਲ ਰਲ ਕੇ ਸੱਤਾ ਬਣਾਉਣ ਜਾ ਰਹੇ ਨੇ। ਸੋ ਵੱਡਾ ਫੇਰ ਬਦਲ ਨਾ ਸਿਰਫ ਬਿਹਾਰ ਦੀ ਰਾਜਨੀਤੀ ਦੇ ਵਿੱਚ ਨਿਤੀਸ਼ ਕੁਮਾਰ ਨੇ ਕੀਤਾ, ਬਲਕਿ ਇੰਡੀਆ ਗੱਠਜੋੜ ਨੂੰ ਵੀ ਜਿਹੜਾ ਇੱਕ ਦੁਵਿਧਾ ਦੇ ਵਿੱਚ ਪਾ ਕੇ ਛੱਡ ਗਏ ਨੇ ਨਿਤੀਸ਼ ਕੁਮਾਰ। ਤੇ ਅੱਜ ਜਿਹੜਾ ਨੌਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਜਿਹੜਾ ਨੇ ਸਹੁੰ ਚੁੱਕਣਗੇ, ਸ਼ਾਮ ਨੂੰ ਸਹੁੰ ਚੁੱਕ ਸਮਾਗਮ ਹੈ। ਸਵੇਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੱਜ ਵੱਡਾ ਫੇਰ ਬਦਲ ਬਿਹਾਰ ਦੀ ਸਿਆਸਤ ਦੇ ਵਿੱਚ ਹੋ ਸਕਦਾ ਹੈ। ਲਗਾਤਾਰ ਕਈ ਦਿਨਾਂ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕਿਹੜੀ ਪਾਰਟੀ ਦੇ ਨਾਲ ਮਿਲ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾਉਂਦੇ ਨੇ। ਲਗਾਤਾਰ ਸੂਈਆਂ ਤੇ ਦਾਅਵੇ ਜਿਹੜੇ ਨੇ ਉਹ ਭਾਜਪਾ ਵੱਲ ਘੁੰਮ ਰਹੇ ਸੀ ਤੇ ਭਾਜਪਾ ਦੇ ਨਾਲ ਮਿਲ ਕੇ ਹੀ ਉਹਨਾਂ ਦੇ ਵੱਲੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆਂਦਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਜੀਤਨ ਰਾਮ ਮਾਂਝੀ ਇੱਕ ਵੱਡੇ ਆਗੂ ਨੇ ਬਿਹਾਰ ਦੇ ਵਿੱਚ ਤੇ ਉਹਨਾਂ ਦੀ ਪਾਰਟੀ ਦੇ 4 ਵਿਧਾਇਕਾਂ ਨੇ ਸਮਰਥਨ ਦਿੱਤਾ ਹੈ ਤੇ ਨਾਲ ਹੀ ਇੱਕ ਆਜ਼ਾਦ ਵਿਧਾਇਕ ਦੇ ਵੱਲੋਂ ਨਿਤੀਸ਼ ਕੁਮਾਰ ਦਾ ਜਿਹੜਾ ਸਾਥ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਸਿੱਧਾ 123 ਦੇ ਵਿੱਚ ਆંકੜਾ ਲੈ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾ ਰਹੇ ਨੇ। ਬਹੁਮਤ ਦੇ ਲਈ 122 ਵਿਧਾਇਕਾਂ ਦੀ ਜ਼ਰੂਰਤ ਸੀ, ਪਰ ਇੱਕ ਵਿਧਾਇਕ ਉੱਪਰੋਂ ਲੈ ਕੇ ਜਿਹੜਾ ਨੇ ਉਹਨਾਂ ਨੇ ਬਹੁਮਤ ਤੇ ਕਬਜ਼ਾ ਕਰ ਲਿਆ ਤੇ ਨੌਵੀਂ ਵਾਰ ਹੁਣ ਬਿਹਾਰ ਦੇ ਮੁੱਖ ਮੰਤਰੀ ਬਣੇ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਇਸ ਖਬਰ ਦੇ ਉੱਤੇ ਹੁਣ ਮੋਹਰ ਨਿਤੀਸ਼ ਕੁਮਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਦ ਮਿੰਟ ਪਹਿਲਾਂ ਹੀ ਨਿਤੀਸ਼ ਕੁਮਾਰ ਰਾਜਪਾਲ ਭਵਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਰਾਜਪਾਲ ਨੂੰ ਅਸਤੀਫਾ ਸੌਂਪ ਦਿੱਤਾ ਗਿਆ ਹੈ ਤੇ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਨਿਤੀਸ਼ ਕੁਮਾਰ। ਬਿਹਾਰ ਦੀ ਸਿਆਸਤ ਨੂੰ ਨੌਵੀਂ ਵਾਰ ਵੱਡਾ ਫੇਰ ਬਦਲ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਨਿਤੀਸ਼ ਕੁਮਾਰ ਆਪਣੇ ਕਾਰਜਕਾਲ ਦੇ ਵਿੱਚ ਹੁਣ ਨੌਵੀਂ ਵਾਰ ਅੱਜ ਜਿਹੜੀ ਹੈ ਸਹੁੰ ਚੱਕਣਗੇ ਮੁੱਖ ਮੰਤਰੀ ਅਹੁਦੇ ਦੀ ਤੇ ਇਸ ਵਾਰ ਫਿਰ ਤੋਂ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਨੇ। ਤੇ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਪਹਿਲਾਂ ਸਰਕਾਰ ਬਣਾਈ ਗਈ ਸੀ ਤੇ ਹੁਣ ਉਸ ਨੂੰ ਛੱਡ ਕੇ ਭਾਜਪਾ ਦੇ ਨਾਲ ਮੁੜ ਤੋਂ ਗੱਠਜੋੜ ਕਰਕੇ ਬਿਹਾਰ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ, ਵੱਡਾ ਪਲਟ ਫੇਰ ਜਿਹੜਾ ਹੈ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ ਹੈ। ਲਗਾਤਾਰ ਪਿਛਲੇ 3-4 ਦਿਨਾਂ ਤੋਂ ਘਮਾਸਾਨ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਜੇਕਰ ਸਵੇਰੇ ਹੀ ਗੱਲ ਕਰੀਏ ਤਾਂ ਸਵੇਰੇ ਤੁਹਾਡੇ ਖਬਰ ਇੱਕ ਸਨਮੁਖ ਕੀਤੀ ਸੀ ਕਿ ਨਿਤੀਸ਼ ਕੁਮਾਰ ਅੱਜ ਪਟਨਾ ਦੇ ਵਿੱਚ ਵਿਧਾਇਕ ਦਲ ਦੇ ਨਾਲ ਮੀਟਿੰਗ ਕਰ ਸਕਦੇ ਨੇ ਤੇ ਉਧਰ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਵਿਧਾਇਕਾਂ ਦੇ ਸਾਂਸਦਾਂ ਦੇ ਨਾਲ ਇੱਕ ਅਹਿਮ ਮੀਟਿੰਗ ਬੁਲਾ ਲਈ ਗਈ ਸੀ ਤੇ ਇਸ ਦੇ ਵਿਚਕਾਰ ਹੀ ਹੁਣ ਮੀਟਿੰਗ ਖਤਮ ਹੋਣ ਤੋਂ ਬਾਅਦ ਨਿਤੀਸ਼ ਕੁਮਾਰ ਰਾਜਪਾਲ ਭਵਨ ਵੱਲ ਵਧੇ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਵੱਡਾ ਫੇਰ ਬਦਲ ਜਿਹੜਾ ਉਹ ਦੇਖਣ ਨੂੰ ਮਿਲਿਆ ਬਿਹਾਰ ਦੀ ਰਾਜਨੀਤੀ ਦੇ ਵਿੱਚ। ਨੌਵੀਂ ਵਾਰ ਨਿਤੀਸ਼ ਕੁਮਾਰ ਦੇ ਵੱਲੋਂ ਬਿਹਾਰ ਦੀ ਸੱਤਾ ਨੂੰ ਬਦਲ ਕੇ ਰੱਖ, ਸੋ ਹੁਣ ਭਾਜਪਾ ਦੇ ਨਾਲ ਗੱਠਜੋੜ ਕਰਕੇ ਇੱਕ ਵਾਰੀ ਫਿਰ ਤੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆ ਚੁੱਕੇ ਨੇ ਨਿਤੀਸ਼ ਕੁਮਾਰ। ਜੇਕਰ ਹੁਣ ਪੂਰੇ ਪੂਰੇ ਦੇ ਪੂਰੇ ਸਿਨੈਰੀਓ ਨੂੰ ਦੇਖੀਏ ਤਾਂ ਜਿਹੜਾ ਵਿਵਾਦ ਹੈ ਉਹ ਨਿਤੀਸ਼ ਕੁਮਾਰ ਦੇ ਇੱਕ ਬਿਆਨ ਦੇ ਨਾਲ ਸ਼ੁਰੂ ਹੁੰਦਾ ਹੈ। ਨਿਤੀਸ਼ ਕੁਮਾਰ ਇੱਕ ਪਰਿਵਾਰਵਾਦ ਦਾ ਜਿਹੜਾ ਨੇ ਉਹ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਬੇਟੀ ਜਿਹੜਾ ਇਸ ਦੇ ਉੱਤੇ ਪਲਟਵਾਰ ਕਰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਦੋਵਾਂ ਧਿਰਾਂ ਦੇ ਵਿਚਕਾਰ ਸ਼ੁਰੂ ਹੋ ਜਾਂਦੀਆਂ ਨੇ। ਇਸ ਤੋਂ ਵੱਡਾ ਟਰਨਿੰਗ ਪੁਆਇੰਟ 26 ਜਨਵਰੀ ਦਾ ਸਮਾਗਮ ਰਿਹਾ, ਜਦੋਂ ਨਿਤੀਸ਼ ਕੁਮਾਰ ਦੇ ਵੱਲੋਂ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਕੁਰਸੀ ਤੱਕ ਨਹੀਂ ਲਵਾਈ ਗਈ ਸਟੇਜ ਤੇ ਉੱਤੇ, ਤਾਂ ਉਸ ਤੋਂ ਬਾਅਦ ਲਗਾਤਾਰ ਵੱਡਾ ਭੁਚਾਲ ਤੇ ਵੱਡੀ ਹਲਚਲ ਬਿਹਾਰ ਦੀ ਰਾਜਨੀਤੀ ਦੇ ਵਿੱਚ ਦੇਖੀ ਜਾ ਸਕਦੀ ਸੀ। ਤੇ ਬਿਹਾਰ ਦੀ ਰਾਜਨੀਤੀ ਦੇ ਵਿੱਚ ਹੀ ਨਹੀਂ, ਇੰਡੀਆ ਗੱਠਜੋੜ ਦੇ ਉੱਤੇ ਵੀ ਜਿਹੜਾ ਹੈ ਪੂਰੀ ਦੀ ਪੂਰੀ ਸਿਆਸਤ ਹੈ ਉਹ ਇਫੈਕਟ ਪਾਏਗੀ। ਉਸ ਤੋਂ ਪਹਿਲਾਂ ਜਿਹੜੇ ਹੁਣ ਅੱਜ ਦੀ ਮੌਜੂਦਾ ਸਥਿਤੀ ਦੇ ਉੱਤੇ ਗੱਲ ਕਰ ਲਈਏ ਕਿ ਹੁਣ ਨਿਤੀਸ਼ ਕੁਮਾਰ ਦੇ ਵੱਲੋਂ ਜਿਹੜਾ ਹੈ ਉਹ ਹੁਣ ਪੂਰੀ ਦੀ ਪੂਰੀ ਭਾਜਪਾ ਦੇ ਨਾਲ ਰਲ ਕੇ ਸਰਕਾਰ ਬਣਾਉਣ ਜਾ ਰਹੇ ਨੇ, ਜਿਸ ਦੇ ਵਿੱਚ ਜੀਤਨ ਰਾਮ ਮਾਂਝੀ ਦੇ ਵੱਲੋਂ ਵੀ ਸਪੋਰਟ ਕੀਤਾ ਗਿਆ ਹੈ ਨਿਤੀਸ਼ ਕੁਮਾਰ ਨੂੰ। ਜੀਤਨ ਰਾਮ ਮਾਂਝੀ ਦੀ ਪਾਰਟੀ ਦੇ ਕੋਲ ਇਸ ਸਮੇਂ ਬਿਹਾਰ ਦੇ ਵਿੱਚ 4 ਵਿਧਾਇਕ ਨੇ ਤੇ ਇੱਕ ਆਜ਼ਾਦ ਉਮੀਦਵਾਰ ਜਿਹੜੇ ਵਿਧਾਇਕ ਨੇ ਉਸ ਦੇ ਵੱਲੋਂ ਵੀ ਨਿਤੀਸ਼ ਕੁਮਾਰ ਨੂੰ ਸਪੋਰਟ ਕੀਤਾ ਗਿਆ ਹੈ। ਤੇ ਬਹੁਮਤ ਦੇ ਲਈ ਨਿਤੀਸ਼ ਕੁਮਾਰ ਨੂੰ 122 ਸੀਟਾਂ ਚਾਹੀਦੀਆਂ ਸੀ ਤੇ ਹੁਣ ਨਿਤੀਸ਼ ਕੁਮਾਰ ਦੇ ਕੋਲ ਕੁੱਲ ਮਿਲਾ ਕੇ 123 ਸੀਟਾਂ ਨੇ, ਜਿਸ ਤੋਂ ਬਾਅਦ ਹੁਣ ਸਿੱਧਾ ਸਿੱਧਾ ਬਹੁਮਤ ਦੇ ਉੱਤੇ ਕਬਜ਼ਾ ਕਰਕੇ 9ਵੀਂ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਉਧਰ ਹੀ ਦੂਸਰੀ ਧਿਰ ਦੀ ਜੇਕਰ ਗੱਲ ਕਰੀਏ ਤਾਂ ਬਿਹਾਰ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਪਾਰਟੀ ਹੈ ਉਹ ਵੀ ਜਿਹੜੀ ਸਾਹਮਣੇ ਆ ਰਹੀ ਹੈ। ਉਹਨਾਂ ਨੇ ਵੀ ਕੱਲ੍ਹ ਤੋਂ ਚਾਹੇ ਲਾਲੂ ਪ੍ਰਸਾਦ ਯਾਦਵ ਹੋਣ ਜਾਂ ਫਿਰ ਉਹਨਾਂ ਦੇ ਸਪੁੱਤਰ ਤੇਜਸਵੀ ਯਾਦਵ ਹੋਣ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੰਨੀ ਜਲਦੀ ਸੱਤਾ ਚੋਂ ਨਹੀਂ ਹਟਣਗੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੋਂ। ਉਹਨਾਂ ਨੇ ਕਿਹਾ ਕਿ ਕੁਝ ਜੋੜ ਘਟਾ ਸਾਨੂੰ ਵੀ ਆਉਂਦੇ ਨੇ, ਪਰ ਜੇਕਰ ਸਿਆਸੀ ਸਮੀਕਰਨ ਦੇਖੀਏ ਤਾਂ ਸਿਆਸੀ ਸਮੀਕਰਨ ਕੁਝ ਅਲੱਗ ਨੇ। ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨੇ ਕਾਂਗਰਸ ਤੋਂ, ਲੈਫਟਿਸਟ ਤੋਂ ਜਿਹੜਾ ਹੈ ਸਮਰਥਨ ਮੰਗਿਆ ਤੇ ਕੁੱਲ ਮਿਲਾ ਕੇ ਜਿਹੜੀ ਵਿਧਾਇਕਾਂ ਦੀ ਕੁੱਲ ਸੰਖਿਆ ਹੈ ਉਹ 115 ਹੀ ਪਹੁੰਚੀ ਹੈ ਤੇ ਜਿਹੜਾ ਬਹੁਮਤ ਦੇ ਲਈ 122 ਸੀਟਾਂ ਚਾਹੀਦੀਆਂ ਨੇ ਤੇ 7 ਵਿਧਾਇਕ ਜਿਹੜੇ ਨੇ ਕਮੀ ਆ ਰਹੀ ਹੈ। ਤੇ ਹੁਣ ਇਹ ਦੇਖਣਾ ਹੋਏਗਾ ਕਿ 7 ਵਿਧਾਇਕ ਜਿਹੜਾ ਨੇ ਉਹ ਤੋੜੇ ਕਿੱਥੋਂ ਜਾਂਦੇ ਨੇ, ਕਿਉਂਕਿ ਜੀਤਨ ਰਾਮ ਮਾਂਝੀ ਦੇ ਵੱਲੋਂ 4 ਵਿਧਾਇਕ ਨੇ, ਉਹਨਾਂ ਦੇ ਵੱਲੋਂ ਪਹਿਲਾਂ ਹੀ ਨਿਤੀਸ਼ ਕੁਮਾਰ ਨੂੰ ਸਪੋਰਟ ਕਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਇੱਕ ਆਜ਼ਾਦ ਜਿਹੜੇ ਵਿਧਾਇਕ ਨੇ ਉਹਨਾਂ ਦੇ ਵੱਲੋਂ ਵੀ ਨਿਤੀਸ਼ ਕੁਮਾਰ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਗਿਆ। ਸੋ ਜੇਕਰ ਹੁਣ ਭਾਜਪਾ ਦੀ ਪੂਰੀ ਦੀ ਪੂਰੀ ਜਿਹੜੀ ਸਿਆਸਤ ਹੈ ਉਹ ਨਿਤੀਸ਼ ਕੁਮਾਰ ਦੇ ਨਾਲ ਜੁੜੀ ਹੋਈ ਹੈ ਤੇ ਹੁਣ ਇਹ ਦੇਖਣਾ ਹੋਏਗਾ ਕਿ ਲਾਲੂ ਪ੍ਰਸਾਦ ਯਾਦਵ ਜੋ ਦਾਅਵਾ ਕਰ ਰਹੇ ਨੇ ਤੇ ਆਪਣੇ ਦਿਮਾਗ ਦੇ ਕਰਕੇ ਹਮੇਸ਼ਾ ਵੀ ਚਰਚਾਵਾਂ 'ਚ ਰਹਿੰਦੇ ਨੇ ਲਾਲੂ ਪ੍ਰਸਾਦ ਯਾਦਵ, ਕਿਉਂਕਿ ਇੱਕ ਵੱਡਾ ਪਿਛੋਕੜ ਲਾਲੂ ਪ੍ਰਸਾਦ ਯਾਦਵ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਉਹ ਕੇਂਦਰ ਦੇ ਵਿੱਚ ਮੰਤਰੀ ਹੋਣ ਤਾਂ ਉਸ ਸਮੇਂ ਵੀ ਉਹ ਜਿਹੜਾ ਨੇ ਆਪਣੇ ਤੰਜ ਦੇ ਕਰਕੇ, ਆਪਣੇ ਦਿਮਾਗ ਦੇ ਕਰਕੇ ਚਰਚਾਵਾਂ 'ਚ ਰਹੇ ਤੇ ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਸਿਆਸਤ ਦੇ ਵਿੱਚ ਕੀ ਫੇਰ ਬਦਲ ਵੱਡਾ ਜਿਹੜਾ ਨੇ ਉਹ ਲਾਲੂ ਪ੍ਰਸਾਦ ਯਾਦਵ ਕਰ ਸਕਦੇ ਨੇ। ਪਰ ਹਜੇ ਨਾ ਕਿਤੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਜਿਹੜਾ ਹੈ ਉਹ ਸੱਤਾ ਦੇ ਉੱਤੇ ਕਾਬਜ਼ ਹੋਣ ਤੋਂ ਨਾਕਾਮ ਸਾਬਤ ਹੋ ਰਹੀ ਹੈ, ਕਿਉਂਕਿ 7 ਵਿਧਾਇਕਾਂ ਦਾ ਘਾਟਾ ਜਿਹੜਾ ਹੈ ਉਹ ਲਗਾਤਾਰ ਉਹਨਾਂ ਨੂੰ ਪੈ ਰਿਹਾ ਤੇ ਹੁਣ ਕਿਹੜੇ 7 ਵਿਧਾਇਕ ਤੋੜ ਕੇ ਉਹ ਜਿਹੜਾ ਦਾਅਵਾ ਨੇ ਉਹ ਪੂਰਾ ਕਰਦੇ ਨੇ। ਪਰ ਇਸ ਤੋਂ ਇਲਾਵਾ ਨਿਤੀਸ਼ ਕੁਮਾਰ ਅੱਜ 9ਵੀਂ ਵਾਰ ਜਿਹੜਾ ਨੇ ਉਹ ਵਿਧਾਇਕ ਮੁੱਖ ਮੰਤਰੀ ਬਣਨ ਜਾ ਰਹੇ ਨੇ ਬਿਹਾਰ ਦੇ। ਸੋ ਵੱਡਾ ਫੇਰ ਬਦਲ ਮੁੜ ਤੋਂ ਜਿਹੜਾ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ, ਪੂਰੀ ਦੀ ਪੂਰੀ ਬਿਹਾਰ ਦੀ ਸਿਆਸਤ ਨਿਤੀਸ਼ ਕੁਮਾਰ ਨੇ ਪਲਟ ਕੇ ਰੱਖ ਦਿੱਤੀ ਹੈ। ਜੇਕਰ ਹੁਣ ਇੰਡੀਆ ਗੱਠਜੋੜ ਤੇ ਆਈਏ ਤਾਂ ਸਭ ਤੋਂ ਪ੍ਰਮੁੱਖ ਚਿਹਰਾ ਨਿਤੀਸ਼ ਕੁਮਾਰ ਹੀ ਸੀ ਇੰਡੀਆ ਗੱਠਜੋੜ ਦਾ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਭਾਜਪਾ ਨੂੰ ਖੁੰਝੇ ਲਗਾਉਣ ਦੀ ਇੱਕ ਨੀਤੀ ਘੜੀ ਗਈ ਸੀ, ਚਾਹੇ ਉਹ ਮਮਤਾ ਬੈਨਰਜੀ ਹੋਣ, ਅਰਵਿੰਦ ਕੇਜਰੀਵਾਲ ਹੋਣ, ਰਾਹੁਲ ਗਾਂਧੀ ਹੋਣ, ਸਾਰੀਆਂ ਪਾਰਟੀਆਂ ਦੇ ਆਗੂਆਂ ਦੇ ਨਾਲ ਨਿਤੀਸ਼ ਕੁਮਾਰ ਦੇ ਵੱਲੋਂ ਹੀ ਮੁਲਾਕਾਤ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਨਿਤੀਸ਼ ਕੁਮਾਰ ਹੀ ਜਿਹੜਾ ਨੇ ਉਹ ਸਾਰੀਆਂ ਸਿਆਸੀ ਧਿਰਾਂ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਏ ਨੇ ਤੇ ਭਾਜਪਾ ਦੇ ਨਾਲ ਮਿਲ ਕੇ ਜਿਹੜਾ ਹੁਣ ਉਹ ਸਿਆਸੀ ਸਮੀਕਰਨ ਜਿਹੜਾ ਉਹਨਾਂ ਨੇ ਬਦਲ ਦਿੱਤੇ ਨੇ। ਭਾਜਪਾ ਦੇ ਨਾਲ ਭਾਈਵਾਲ ਕਰਕੇ ਹੁਣ ਬਿਹਾਰ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੀਆਂ ਤਿਆਰੀਆਂ ਨੇ। ਸ਼ਾਮ ਨੂੰ 4 ਵਜੇ ਜਿਹੜਾ ਹੈ ਉਹ ਸਹੁੰ ਚੱਕ ਸਮਾਗਮ ਕਰਨਗੇ ਤੇ ਸਹੁੰ ਚੁੱਕਣਗੇ, ਨੌਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣਨਗੇ ਤੇ ਇੱਕ ਵੱਡਾ ਭੁਚਾਲ ਹੁਣ ਨਾ ਸਿਰਫ ਬਿਹਾਰ ਦੀ ਸਿਆਸਤ ਦੇ ਵਿੱਚ ਲਿਆ ਕੇ ਰੱਖਿਆ, ਬਲਕਿ ਪੂਰੇ ਭਾਰਤ ਦੀ ਸਿਆਸਤ ਨੂੰ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਜਿੱਥੇ ਸਾਰੀਆਂ ਪਾਰਟੀਆਂ, ਪੰਜਾਬ ਦੀ ਗੱਲ ਕਰੀਏ ਤਾਂ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਕਲੇਸ਼ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵੀ ਕੁਝ ਵਿਧਾਇਕ ਜਿਹੜਾ ਨੇ ਉਹ ਨਾਰਾਜ਼ ਚੱਲ ਰਹੇ ਨੇ ਤੇ ਉੱਥੇ ਹੀ ਜਿਹੜਾ ਕਾਂਗਰਸ ਦੇ ਵਿੱਚ ਵੱਡੇ ਧੜੇਬੰਦੀਆਂ ਨਿਕਲ ਕੇ ਆ ਰਹੀਆਂ ਨੇ। ਇੱਕ ਧੜਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਦੇਣ ਲਈ ਕਹਿ ਰਿਹਾ ਸੀ ਤੇ ਦੂਸਰਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਨਾ ਦੇਣ ਦੀ ਗੱਲ ਕਰ ਰਿਹਾ ਸੀ। ਤਾਂ ਜਿੱਥੇ ਪੰਜਾਬ ਦੇ ਵਿੱਚ ਧੜੇਬੰਦੀਆਂ ਬਣੀਆਂ, ਇੰਡੀਆ ਗੱਠਜੋੜ ਦੇ ਵਿੱਚ ਧੜੇਬੰਦੀਆਂ ਬਣੀਆਂ, ਸੋ ਜਿਹਦੇ ਵੱਲੋਂ ਇੰਡੀਆ ਗੱਠਜੋੜ ਸ਼ੁਰੂ ਕੀਤਾ ਗਿਆ ਉਹੀ ਹੁਣ ਭਾਜਪਾ ਦੇ ਨਾਲ ਰਲ ਕੇ ਸੱਤਾ ਬਣਾਉਣ ਜਾ ਰਹੇ ਨੇ। ਸੋ ਵੱਡਾ ਫੇਰ ਬਦਲ ਨਾ ਸਿਰਫ ਬਿਹਾਰ ਦੀ ਰਾਜਨੀਤੀ ਦੇ ਵਿੱਚ ਨਿਤੀਸ਼ ਕੁਮਾਰ ਨੇ ਕੀਤਾ, ਬਲਕਿ ਇੰਡੀਆ ਗੱਠਜੋੜ ਨੂੰ ਵੀ ਜਿਹੜਾ ਇੱਕ ਦੁਵਿਧਾ ਦੇ ਵਿੱਚ ਪਾ ਕੇ ਛੱਡ ਗਏ ਨੇ ਨਿਤੀਸ਼ ਕੁਮਾਰ। ਤੇ ਅੱਜ ਜਿਹੜਾ ਨੌਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਜਿਹੜਾ ਨੇ ਸਹੁੰ ਚੁੱਕਣਗੇ, ਸ਼ਾਮ ਨੂੰ ਸਹੁੰ ਚੁੱਕ ਸਮਾਗਮ ਹੈ। ਸਵੇਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੱਜ ਵੱਡਾ ਫੇਰ ਬਦਲ ਬਿਹਾਰ ਦੀ ਸਿਆਸਤ ਦੇ ਵਿੱਚ ਹੋ ਸਕਦਾ ਹੈ। ਲਗਾਤਾਰ ਕਈ ਦਿਨਾਂ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕਿਹੜੀ ਪਾਰਟੀ ਦੇ ਨਾਲ ਮਿਲ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾਉਂਦੇ ਨੇ। ਲਗਾਤਾਰ ਸੂਈਆਂ ਤੇ ਦਾਅਵੇ ਜਿਹੜੇ ਨੇ ਉਹ ਭਾਜਪਾ ਵੱਲ ਘੁੰਮ ਰਹੇ ਸੀ ਤੇ ਭਾਜਪਾ ਦੇ ਨਾਲ ਮਿਲ ਕੇ ਹੀ ਉਹਨਾਂ ਦੇ ਵੱਲੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆਂਦਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਜੀਤਨ ਰਾਮ ਮਾਂਝੀ ਇੱਕ ਵੱਡੇ ਆਗੂ ਨੇ ਬਿਹਾਰ ਦੇ ਵਿੱਚ ਤੇ ਉਹਨਾਂ ਦੀ ਪਾਰਟੀ ਦੇ 4 ਵਿਧਾਇਕਾਂ ਨੇ ਸਮਰਥਨ ਦਿੱਤਾ ਹੈ ਤੇ ਨਾਲ ਹੀ ਇੱਕ ਆਜ਼ਾਦ ਵਿਧਾਇਕ ਦੇ ਵੱਲੋਂ ਨਿਤੀਸ਼ ਕੁਮਾਰ ਦਾ ਜਿਹੜਾ ਸਾਥ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਸਿੱਧਾ 123 ਦੇ ਵਿੱਚ ਆંકੜਾ ਲੈ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾ ਰਹੇ ਨੇ। ਬਹੁਮਤ ਦੇ ਲਈ 122 ਵਿਧਾਇਕਾਂ ਦੀ ਜ਼ਰੂਰਤ ਸੀ, ਪਰ ਇੱਕ ਵਿਧਾਇਕ ਉੱਪਰੋਂ ਲੈ ਕੇ ਜਿਹੜਾ ਨੇ ਉਹਨਾਂ ਨੇ ਬਹੁਮਤ ਤੇ ਕਬਜ਼ਾ ਕਰ ਲਿਆ ਤੇ ਨੌਵੀਂ ਵਾਰ ਹੁਣ ਬਿਹਾਰ ਦੇ ਮੁੱਖ ਮੰਤਰੀ ਬਣੇ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਇਸ ਖਬਰ ਦੇ ਉੱਤੇ ਹੁਣ ਮੋਹਰ ਨਿਤੀਸ਼ ਕੁਮਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਦ ਮਿੰਟ ਪਹਿਲਾਂ ਹੀ ਨਿਤੀਸ਼ ਕੁਮਾਰ ਰਾਜਪਾਲ ਭਵਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਰਾਜਪਾਲ ਨੂੰ ਅਸਤੀਫਾ ਸੌਂਪ ਦਿੱਤਾ ਗਿਆ ਹੈ ਤੇ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਨਿਤੀਸ਼ ਕੁਮਾਰ। ਬਿਹਾਰ ਦੀ ਸਿਆਸਤ ਨੂੰ ਨੌਵੀਂ ਵਾਰ ਵੱਡਾ ਫੇਰ ਬਦਲ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਨਿਤੀਸ਼ ਕੁਮਾਰ ਆਪਣੇ ਕਾਰਜਕਾਲ ਦੇ ਵਿੱਚ ਹੁਣ ਨੌਵੀਂ ਵਾਰ ਅੱਜ ਜਿਹੜੀ ਹੈ ਸਹੁੰ ਚੱਕਣਗੇ ਮੁੱਖ ਮੰਤਰੀ ਅਹੁਦੇ ਦੀ ਤੇ ਇਸ ਵਾਰ ਫਿਰ ਤੋਂ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਨੇ। ਤੇ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਪਹਿਲਾਂ ਸਰਕਾਰ ਬਣਾਈ ਗਈ ਸੀ ਤੇ ਹੁਣ ਉਸ ਨੂੰ ਛੱਡ ਕੇ ਭਾਜਪਾ ਦੇ ਨਾਲ ਮੁੜ ਤੋਂ ਗੱਠਜੋੜ ਕਰਕੇ ਬਿਹਾਰ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ, ਵੱਡਾ ਪਲਟ ਫੇਰ ਜਿਹੜਾ ਹੈ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ ਹੈ। ਲਗਾਤਾਰ ਪਿਛਲੇ 3-4 ਦਿਨਾਂ ਤੋਂ ਘਮਾਸਾਨ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਜੇਕਰ ਸਵੇਰੇ ਹੀ ਗੱਲ ਕਰੀਏ ਤਾਂ ਸਵੇਰੇ ਤੁਹਾਡੇ ਖਬਰ ਇੱਕ ਸਨਮੁਖ ਕੀਤੀ ਸੀ ਕਿ ਨਿਤੀਸ਼ ਕੁਮਾਰ ਅੱਜ ਪਟਨਾ ਦੇ ਵਿੱਚ ਵਿਧਾਇਕ ਦਲ ਦੇ ਨਾਲ ਮੀਟਿੰਗ ਕਰ ਸਕਦੇ ਨੇ ਤੇ ਉਧਰ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਵਿਧਾਇਕਾਂ ਦੇ ਸਾਂਸਦਾਂ ਦੇ ਨਾਲ ਇੱਕ ਅਹਿਮ ਮੀਟਿੰਗ ਬੁਲਾ ਲਈ ਗਈ ਸੀ ਤੇ ਇਸ ਦੇ ਵਿਚਕਾਰ ਹੀ ਹੁਣ ਮੀਟਿੰਗ ਖਤਮ ਹੋਣ ਤੋਂ ਬਾਅਦ ਨਿਤੀਸ਼ ਕੁਮਾਰ ਰਾਜਪਾਲ ਭਵਨ ਵੱਲ ਵਧੇ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਵੱਡਾ ਫੇਰ ਬਦਲ ਜਿਹੜਾ ਉਹ ਦੇਖਣ ਨੂੰ ਮਿਲਿਆ ਬਿਹਾਰ ਦੀ ਰਾਜਨੀਤੀ ਦੇ ਵਿੱਚ। ਨੌਵੀਂ ਵਾਰ ਨਿਤੀਸ਼ ਕੁਮਾਰ ਦੇ ਵੱਲੋਂ ਬਿਹਾਰ ਦੀ ਸੱਤਾ ਨੂੰ ਬਦਲ ਕੇ ਰੱਖ, ਸੋ ਹੁਣ ਭਾਜਪਾ ਦੇ ਨਾਲ ਗੱਠਜੋੜ ਕਰਕੇ ਇੱਕ ਵਾਰੀ ਫਿਰ ਤੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆ ਚੁੱਕੇ ਨੇ ਨਿਤੀਸ਼ ਕੁਮਾਰ। ਜੇਕਰ ਹੁਣ ਪੂਰੇ ਪੂਰੇ ਦੇ ਪੂਰੇ ਸਿਨੈਰੀਓ ਨੂੰ ਦੇਖੀਏ ਤਾਂ ਜਿਹੜਾ ਵਿਵਾਦ ਹੈ ਉਹ ਨਿਤੀਸ਼ ਕੁਮਾਰ ਦੇ ਇੱਕ ਬਿਆਨ ਦੇ ਨਾਲ ਸ਼ੁਰੂ ਹੁੰਦਾ ਹੈ। ਨਿਤੀਸ਼ ਕੁਮਾਰ ਇੱਕ ਪਰਿਵਾਰਵਾਦ ਦਾ ਜਿਹੜਾ ਨੇ ਉਹ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਬੇਟੀ ਜਿਹੜਾ ਇਸ ਦੇ ਉੱਤੇ ਪਲਟਵਾਰ ਕਰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਦੋਵਾਂ ਧਿਰਾਂ ਦੇ ਵਿਚਕਾਰ ਸ਼ੁਰੂ ਹੋ ਜਾਂਦੀਆਂ ਨੇ। ਇਸ ਤੋਂ ਵੱਡਾ ਟਰਨਿੰਗ ਪੁਆਇੰਟ 26 ਜਨਵਰੀ ਦਾ ਸਮਾਗਮ ਰਿਹਾ, ਜਦੋਂ ਨਿਤੀਸ਼ ਕੁਮਾਰ ਦੇ ਵੱਲੋਂ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਕੁਰਸੀ ਤੱਕ ਨਹੀਂ ਲਵਾਈ ਗਈ ਸਟੇਜ ਦੇ ਉੱਤੇ, ਤਾਂ ਉਸ ਤੋਂ ਬਾਅਦ ਲਗਾਤਾਰ ਵੱਡਾ ਭੁਚਾਲ ਤੇ ਵੱਡੀ ਹਲਚਲ ਬਿਹਾਰ ਦੀ ਰਾਜਨੀਤੀ ਦੇ ਵਿੱਚ ਦੇਖੀ ਜਾ ਸਕਦੀ ਸੀ। ਤੇ ਬਿਹਾਰ ਦੀ ਰਾਜਨੀਤੀ ਦੇ ਵਿੱਚ ਹੀ ਨਹੀਂ, ਇੰਡੀਆ ਗੱਠਜੋੜ ਦੇ ਉੱਤੇ ਵੀ ਜਿਹੜਾ ਹੈ ਪੂਰੇ ਦੀ ਪੂਰੀ ਸਿਆਸਤ ਹੈ ਉਹ ਇਫੈਕਟ ਪਾਏਗੀ। ਉਸ ਤੋਂ ਪਹਿਲਾਂ ਜਿਹੜੇ ਹੁਣ ਅੱਜ ਦੀ ਮੌਜੂਦਾ ਸਥਿਤੀ ਦੇ ਉੱਤੇ ਗੱਲ ਕਰ ਲਈਏ ਕਿ ਹੁਣ ਨਿਤੀਸ਼ ਕੁਮਾਰ ਦੇ ਵੱਲੋਂ ਜਿਹੜਾ ਹੈ ਉਹ ਹੁਣ ਪੂਰੀ ਦੀ ਪੂਰੀ ਭਾਜਪਾ ਦੇ ਨਾਲ ਰਲ ਕੇ ਸਰਕਾਰ ਬਣਾਉਣ ਜਾ ਰਹੇ ਨੇ, ਜਿਸ ਦੇ ਵਿੱਚ ਜੀਤਨ ਰਾਮ ਮਾਂਝੀ ਦੇ ਵੱਲੋਂ ਵੀ ਸਪੋਰਟ ਕੀਤਾ ਗਿਆ ਹੈ ਨਿਤੀਸ਼ ਕੁਮਾਰ ਨੂੰ। ਜੀਤਨ ਰਾਮ ਮਾਂਝੀ ਦੀ ਪਾਰਟੀ ਦੇ ਕੋਲ ਇਸ ਸਮੇਂ ਬਿਹਾਰ ਦੇ ਵਿੱਚ 4 ਵਿਧਾਇਕ ਨੇ ਤੇ ਇੱਕ ਆਜ਼ਾਦ ਉਮੀਦਵਾਰ ਜਿਹੜੇ ਵਿਧਾਇਕ ਨੇ ਉਸ ਦੇ ਵੱਲੋਂ ਵੀ ਨਿਤੀਸ਼ ਕੁਮਾਰ ਨੂੰ ਸਪੋਰਟ ਕੀਤਾ ਗਿਆ ਹੈ। ਤੇ ਬਹੁਮਤ ਦੇ ਲਈ ਨਿਤੀਸ਼ ਕੁਮਾਰ ਨੂੰ 122 ਸੀਟਾਂ ਚਾਹੀਦੀਆਂ ਸੀ ਤੇ ਹੁਣ ਨਿਤੀਸ਼ ਕੁਮਾਰ ਦੇ ਕੋਲ ਕੁੱਲ ਮਿਲਾ ਕੇ 123 ਸੀਟਾਂ ਨੇ, ਜਿਸ ਤੋਂ ਬਾਅਦ ਹੁਣ ਸਿੱਧਾ ਸਿੱਧਾ ਬਹੁਮਤ ਦੇ ਉੱਤੇ ਕਬਜ਼ਾ ਕਰਕੇ ਨੌਵੀਂ ਵਾਰ ਮੁੱਖ ਮੰਤਰੀ ਬਣਨ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਉਧਰ ਹੀ ਦੂਸਰੀ ਧਿਰ ਦੀ ਜੇਕਰ ਗੱਲ ਕਰੀਏ ਤਾਂ ਬਿਹਾਰ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ ਪਾਰਟੀ ਹੈ ਉਹ ਵੀ ਜਿਹੜੀ ਸਾਹਮਣੇ ਆ ਰਹੀ ਹੈ। ਉਹਨਾਂ ਨੇ ਵੀ ਕੱਲ੍ਹ ਤੋਂ ਚਾਹੇ ਲਾਲੂ ਪ੍ਰਸਾਦ ਯਾਦਵ ਹੋਣ ਜਾਂ ਫਿਰ ਉਹਨਾਂ ਦੇ ਸਪੁੱਤਰ ਤੇਜਸਵੀ ਯਾਦਵ ਹੋਣ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੰਨੀ ਜਲਦੀ ਸੱਤਾ ਚੋਂ ਨਹੀਂ ਹਟਣਗੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੋਂ। ਉਹਨਾਂ ਨੇ ਕਿਹਾ ਕਿ ਕੁਝ ਜੋੜ ਘਟਾ ਸਾਨੂੰ ਵੀ ਆਉਂਦੇ ਨੇ, ਪਰ ਜੇਕਰ ਸਿਆਸੀ ਸਮੀਕਰਨ ਦੇਖੀਏ ਤਾਂ ਸਿਆਸੀ ਸਮੀਕਰਨ ਕੁਝ ਅਲੱਗ ਨੇ। ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨੇ ਕਾਂਗਰਸ ਤੋਂ, ਲੈਫਟਿਸਟ ਤੋਂ ਜਿਹੜਾ ਹੈ ਸਮਰਥਨ ਮੰਗਿਆ ਤੇ ਕੁੱਲ ਮਿਲਾ ਕੇ ਜਿਹੜੀ ਵਿਧਾਇਕਾਂ ਦੀ ਕੁੱਲ ਸੰਖਿਆ ਹੈ ਉਹ 115 ਹੀ ਪਹੁੰਚੀ ਹੈ ਤੇ ਜਿਹੜਾ ਬਹੁਮਤ ਦੇ ਲਈ 122 ਸੀਟਾਂ ਚਾਹੀਦੀਆਂ ਨੇ ਤੇ 7 ਵਿਧਾਇਕ ਜਿਹੜੇ ਨੇ ਕਮੀ ਆ ਰਹੀ ਹੈ। ਤੇ ਹੁਣ ਇਹ ਦੇਖਣਾ ਹੋਏਗਾ ਕਿ 7 ਵਿਧਾਇਕ ਜਿਹੜਾ ਨੇ ਉਹ ਤੋੜੇ ਕਿੱਥੋਂ ਜਾਂਦੇ ਨੇ, ਕਿਉਂਕਿ ਜੀਤਨ ਰਾਮ ਮਾਂਝੀ ਦੇ ਵੱਲੋਂ 4 ਵਿਧਾਇਕ ਨੇ, ਉਹਨਾਂ ਦੇ ਵੱਲੋਂ ਪਹਿਲਾਂ ਹੀ ਨਿਤੀਸ਼ ਕੁਮਾਰ ਨੂੰ ਸਪੋਰਟ ਕਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਇੱਕ ਆਜ਼ਾਦ ਜਿਹੜੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਵੀ ਨਿਤੀਸ਼ ਕੁਮਾਰ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ। ਸੋ ਜੇਕਰ ਹੁਣ ਭਾਜਪਾ ਦੀ ਪੂਰੀ ਦੀ ਪੂਰੀ ਜਿਹੜੀ ਸਿਆਸਤ ਹੈ ਉਹ ਨਿਤੀਸ਼ ਕੁਮਾਰ ਦੇ ਨਾਲ ਜੁੜੀ ਹੋਈ ਹੈ, ਤੇ ਹੁਣ ਇਹ ਦੇਖਣਾ ਹੋਏਗਾ ਕਿ ਲਾਲੂ ਪ੍ਰਸਾਦ ਯਾਦਵ ਜੋ ਦਾਅਵਾ ਕਰ ਰਹੇ ਨੇ ਤੇ ਆਪਣੇ ਦਿਮਾਗ ਦੇ ਕਰਕੇ ਹਮੇਸ਼ਾ ਵੀ ਚਰਚਾਵਾਂ 'ਚ ਰਹਿੰਦੇ ਨੇ ਲਾਲੂ ਪ੍ਰਸਾਦ ਯਾਦਵ, ਕਿਉਂਕਿ ਇੱਕ ਵੱਡਾ ਪਿਛੋਕੜ ਲਾਲੂ ਪ੍ਰਸਾਦ ਯਾਦਵ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਉਹ ਕੇਂਦਰ ਦੇ ਵਿੱਚ ਮੰਤਰੀ ਹੋਣ ਤਾਂ ਉਸ ਸਮੇਂ ਵੀ ਉਹ ਜਿਹੜਾ ਨੇ ਆਪਣੇ ਤੰਜ ਦੇ ਕਰਕੇ, ਆਪਣੇ ਦਿਮਾਗ ਦੇ ਕਰਕੇ ਚਰਚਾਵਾਂ 'ਚ ਰਹੇ, ਤੇ ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਸਿਆਸਤ ਦੇ ਵਿੱਚ ਕੀ ਫੇਰ ਬਦਲ ਵੱਡਾ ਜਿਹੜਾ ਨੇ ਉਹ ਲਾਲੂ ਪ੍ਰਸਾਦ ਯਾਦਵ ਕਰ ਸਕਦੇ ਨੇ। ਪਰ ਹਜੇ ਨਾ ਕਿਤੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਜਿਹੜਾ ਹੈ ਉਹ ਸੱਤਾ ਦੇ ਉੱਤੇ ਕਾਬਜ਼ ਹੋਣ ਤੋਂ ਨਾਕਾਮ ਸਾਬਤ ਹੋ ਰਹੀ ਹੈ, ਕਿਉਂਕਿ 7 ਵਿਧਾਇਕਾਂ ਦਾ ਘਾਟਾ ਜਿਹੜਾ ਹੈ ਉਹ ਲਗਾਤਾਰ ਉਹਨਾਂ ਨੂੰ ਪੈ ਰਿਹਾ, ਤੇ ਹੁਣ ਕਿਹੜੇ 7 ਵਿਧਾਇਕ ਤੋੜ ਕੇ ਉਹ ਜਿਹੜਾ ਦਾਅਵਾ ਨੇ ਉਹ ਪੂਰਾ ਕਰਦੇ ਨੇ। ਪਰ ਇਸ ਤੋਂ ਇਲਾਵਾ ਨਿਤੀਸ਼ ਕੁਮਾਰ ਅੱਜ 9ਵੀਂ ਵਾਰ ਜਿਹੜਾ ਨੇ ਉਹ ਵਿਧਾਇਕ ਮੁੱਖ ਮੰਤਰੀ ਬਣਨ ਜਾ ਰਹੇ ਨੇ ਬਿਹਾਰ ਦੇ। ਸੋ ਵੱਡਾ ਫੇਰ ਬਦਲ ਮੁੜ ਤੋਂ ਜਿਹੜਾ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ, ਪੂਰੀ ਦੀ ਪੂਰੀ ਬਿਹਾਰ ਦੀ ਸਿਆਸਤ ਨਿਤੀਸ਼ ਕੁਮਾਰ ਨੇ ਪਲਟ ਕੇ ਰੱਖ ਦਿੱਤੀ ਹੈ। ਜੇਕਰ ਹੁਣ ਇੰਡੀਆ ਗੱਠਜੋੜ ਤੇ ਆਈਏ ਤਾਂ ਸਭ ਤੋਂ ਪ੍ਰਮੁੱਖ ਚਿਹਰਾ ਨਿਤੀਸ਼ ਕੁਮਾਰ ਹੀ ਸੀ ਇੰਡੀਆ ਗੱਠਜੋੜ ਦਾ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਭਾਜਪਾ ਨੂੰ ਖੁੰਝੇ ਲਗਾਉਣ ਦੀ ਇੱਕ ਨੀਤੀ ਘੜੀ ਗਈ ਸੀ। ਚਾਹੇ ਉਹ ਮਮਤਾ ਬੈਨਰਜੀ ਹੋਣ, ਅਰਵਿੰਦ ਕੇਜਰੀਵਾਲ ਹੋਣ, ਰਾਹੁਲ ਗਾਂਧੀ ਹੋਣ, ਸਾਰੀਆਂ ਪਾਰਟੀਆਂ ਦੇ ਆਗੂਆਂ ਦੇ ਨਾਲ ਨਿਤੀਸ਼ ਕੁਮਾਰ ਦੇ ਵੱਲੋਂ ਹੀ ਮੁਲਾਕਾਤ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਹੁਣ ਨਿਤੀਸ਼ ਕੁਮਾਰ ਹੀ ਜਿਹੜਾ ਨੇ ਉਹ ਸਾਰੀਆਂ ਸਿਆਸੀ ਧਿਰਾਂ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਿਲ ਹੋ ਗਏ ਨੇ, ਤੇ ਭਾਜਪਾ ਦੇ ਨਾਲ ਮਿਲ ਕੇ ਜਿਹੜਾ ਹੁਣ ਉਹ ਸਿਆਸੀ ਸਮੀਕਰਨ ਜਿਹੜਾ ਉਹਨਾਂ ਨੇ ਬਦਲ ਦਿੱਤੇ ਨੇ। ਭਾਜਪਾ ਦੇ ਨਾਲ ਭਾਈਵਾਲ ਕਰਕੇ ਹੁਣ ਬਿਹਾਰ ਦੇ ਵਿੱਚ ਸੱਤਾ ਦੇ ਵਿੱਚ ਆਉਣ ਦੀਆਂ ਤਿਆਰੀਆਂ ਨੇ। ਸ਼ਾਮ ਨੂੰ 4 ਵਜੇ ਜਿਹੜਾ ਹੈ ਉਹ ਸਹੁੰ ਚੱਕ ਸਮਾਗਮ ਕਰਨਗੇ ਤੇ ਸਹੁੰ ਚੁੱਕਣਗੇ, 9ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣਨਗੇ। ਤੇ ਇੱਕ ਵੱਡਾ ਭੁਚਾਲ ਹੁਣ ਨਾ ਸਿਰਫ ਬਿਹਾਰ ਦੀ ਸਿਆਸਤ ਦੇ ਵਿੱਚ ਲਿਆ ਕੇ ਰੱਖਿਆ, ਬਲਕਿ ਪੂਰੇ ਭਾਰਤ ਦੀ ਸਿਆਸਤ ਨੂੰ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਜਿੱਥੇ ਸਾਰੀਆਂ ਪਾਰਟੀਆਂ, ਪੰਜਾਬ ਦੀ ਗੱਲ ਕਰੀਏ ਤਾਂ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਕਲੇਸ਼ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੇ ਵੀ ਕੁਝ ਵਿਧਾਇਕ ਜਿਹੜਾ ਨੇ ਉਹ ਨਾਰਾਜ਼ ਚੱਲ ਰਹੇ ਨੇ, ਤੇ ਉੱਥੇ ਹੀ ਜਿਹੜਾ ਕਾਂਗਰਸ ਦੇ ਵਿੱਚ ਵੱਡੇ ਧੜੇਬੰਦੀਆਂ ਨਿਕਲ ਕੇ ਆ ਰਹੀਆਂ ਨੇ। ਇੱਕ ਧੜਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਦੇਣ ਲਈ ਕਹਿ ਰਿਹਾ ਸੀ, ਤੇ ਦੂਸਰਾ ਉਹ ਸੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਸਾਥ ਨਾ ਦੇਣ ਦੀ ਗੱਲ ਕਰ ਰਿਹਾ ਸੀ। ਤੋਂ ਜਿੱਥੇ ਪੰਜਾਬ ਦੇ ਵਿੱਚ ਧੜੇਬੰਦੀਆਂ ਬਣੀਆਂ, ਇੰਡੀਆ ਗੱਠਜੋੜ ਦੇ ਵਿੱਚ ਧੜੇਬੰਦੀਆਂ ਬਣੀਆਂ, ਸੋ ਜਿਹਦੇ ਵੱਲੋਂ ਇੰਡੀਆ ਗੱਠਜੋੜ ਸ਼ੁਰੂ ਕੀਤਾ ਗਿਆ ਉਹੀ ਹੁਣ ਭਾਜਪਾ ਦੇ ਨਾਲ ਰਲ ਕੇ ਸੱਤਾ ਬਣਾਉਣ ਜਾ ਰਹੇ ਨੇ। ਸੋ ਵੱਡਾ ਫੇਰ ਬਦਲ ਨਾ ਸਿਰਫ ਬਿਹਾਰ ਦੀ ਰਾਜਨੀਤੀ ਦੇ ਵਿੱਚ ਨਿਤੀਸ਼ ਕੁਮਾਰ ਨੇ ਕੀਤਾ, ਬਲਕਿ ਇੰਡੀਆ ਗੱਠਜੋੜ ਨੂੰ ਵੀ ਜਿਹੜਾ ਇੱਕ ਦੁਵਿਧਾ ਦੇ ਵਿੱਚ ਪਾ ਕੇ ਛੱਡ ਗਏ ਨੇ ਨਿਤੀਸ਼ ਕੁਮਾਰ। ਤੇ ਅੱਜ ਜਿਹੜਾ 9ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਦੇ ਵਜੋਂ ਜਿਹੜਾ ਨੇ ਸਹੁੰ ਚੁੱਕਣਗੇ, ਸ਼ਾਮ ਨੂੰ ਸਹੁੰ ਚੁੱਕ ਸਮਾਗਮ ਹੈ। ਸਵੇਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੱਜ ਵੱਡਾ ਫੇਰ ਬਦਲ ਬਿਹਾਰ ਦੀ ਸਿਆਸਤ ਦੇ ਵਿੱਚ ਹੋ ਸਕਦਾ ਹੈ। ਲਗਾਤਾਰ ਕਈ ਦਿਨਾਂ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਕਿਹੜੀ ਪਾਰਟੀ ਦੇ ਨਾਲ ਮਿਲ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾਉਂਦੇ ਨੇ। ਲਗਾਤਾਰ ਸੂਈਆਂ ਤੇ ਦਾਅਵੇ ਜਿਹੜੇ ਨੇ ਉਹ ਭਾਜਪਾ ਵੱਲ ਘੁੰਮ ਰਹੇ ਸੀ, ਤੇ ਭਾਜਪਾ ਦੇ ਨਾਲ ਮਿਲ ਕੇ ਹੀ ਉਹਨਾਂ ਦੇ ਵੱਲੋਂ ਸਿਆਸਤ ਦੇ ਵਿੱਚ ਵੱਡਾ ਭੁਚਾਲ ਲਿਆਂਦਾ ਗਿਆ ਹੈ। ਜੇਕਰ ਗੱਲ ਕਰੀਏ ਤਾਂ ਜੀਤਨ ਰਾਮ ਮਾਂਝੀ ਇੱਕ ਵੱਡੇ ਆਗੂ ਨੇ ਬਿਹਾਰ ਦੇ ਵਿੱਚ ਤੇ ਉਹਨਾਂ ਦੀ ਪਾਰਟੀ ਦੇ 4 ਵਿਧਾਇਕਾਂ ਨੇ ਸਮਰਥਨ ਦਿੱਤਾ ਹੈ ਤੇ ਨਾਲ ਹੀ ਇੱਕ ਆਜ਼ਾਦ ਵਿਧਾਇਕ ਦੇ ਵੱਲੋਂ ਨਿਤੀਸ਼ ਕੁਮਾਰ ਦਾ ਜਿਹੜਾ ਸਾਥ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਸਿੱਧਾ 123 ਦੇ ਵਿੱਚ ਆંકੜਾ ਲੈ ਕੇ ਨਿਤੀਸ਼ ਕੁਮਾਰ ਜਿਹੜਾ ਨੇ ਉਹ ਸਰਕਾਰ ਬਣਾ ਰਹੇ ਨੇ। ਬਹੁਮਤ ਦੇ ਲਈ 122 ਵਿਧਾਇਕਾਂ ਦੀ ਜ਼ਰੂਰਤ ਸੀ, ਪਰ ਇੱਕ ਵਿਧਾਇਕ ਉੱਪਰੋਂ ਲੈ ਕੇ ਜਿਹੜਾ ਨੇ ਉਹਨਾਂ ਨੇ ਬਹੁਮਤ ਤੇ ਕਬਜ਼ਾ ਕਰ ਲਿਆ ਤੇ ਨੌਵੀਂ ਵਾਰ ਹੁਣ ਬਿਹਾਰ ਦੇ ਮੁੱਖ ਮੰਤਰੀ ਬਣੇ ਜਾ ਰਹੇ ਨੇ ਨਿਤੀਸ਼ ਕੁਮਾਰ। ਤੇ ਇਸ ਖਬਰ ਦੇ ਉੱਤੇ ਹੁਣ ਮੋਹਰ ਨਿਤੀਸ਼ ਕੁਮਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੰਦ ਮਿੰਟ ਪਹਿਲਾਂ ਹੀ ਨਿਤੀਸ਼ ਕੁਮਾਰ ਰਾਜਪਾਲ ਭਵਨ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਰਾਜਪਾਲ ਨੂੰ ਅਸਤੀਫਾ ਸੌਂਪ ਦਿੱਤਾ ਗਿਆ ਹੈ ਤੇ ਅੱਜ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ ਨਿਤੀਸ਼ ਕੁਮਾਰ। ਬਿਹਾਰ ਦੀ ਸਿਆਸਤ ਨੂੰ ਨੌਵੀਂ ਵਾਰ ਵੱਡਾ ਫੇਰ ਬਦਲ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਨਿਤੀਸ਼ ਕੁਮਾਰ ਆਪਣੇ ਕਾਰਜਕਾਲ ਦੇ ਵਿੱਚ ਹੁਣ ਨੌਵੀਂ ਵਾਰ ਅੱਜ ਜਿਹੜੀ ਹੈ ਸਹੁੰ ਚੱਕਣਗੇ ਮੁੱਖ ਮੰਤਰੀ ਅਹੁਦੇ ਦੀ ਤੇ ਇਸ ਵਾਰ ਫਿਰ ਤੋਂ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਨੇ। ਤੇ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਲਾਲੂ ਪ੍ਰਸਾਦ ਯਾਦਵ ਦੀ ਆਰਜੇਡੀ ਦੇ ਨਾਲ ਮਿਲ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ ਪਹਿਲਾਂ ਸਰਕਾਰ ਬਣਾਈ ਗਈ ਸੀ ਤੇ ਹੁਣ ਉਸ ਨੂੰ ਛੱਡ ਕੇ ਭਾਜਪਾ ਦੇ ਨਾਲ ਮੁੜ ਤੋਂ ਗੱਠਜੋੜ ਕਰਕੇ ਬਿਹਾਰ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ, ਵੱਡਾ ਪਲਟ ਫੇਰ ਜਿਹੜਾ ਹੈ ਨਿਤੀਸ਼ ਕੁਮਾਰ ਦੇ ਵੱਲੋਂ ਕੀਤਾ ਗਿਆ ਹੈ। ਲਗਾਤਾਰ ਪਿਛਲੇ 3-4 ਦਿਨਾਂ ਤੋਂ ਘਮਾਸਾਨ ਚੱਲ ਰਿਹਾ ਸੀ। ਇਸ ਤੋਂ ਪਹਿਲਾਂ ਜੇਕਰ ਸਵੇਰੇ ਹੀ ਗੱਲ ਕਰੀਏ ਤਾਂ ਸਵੇਰੇ ਤੁਹਾਡੇ ਖਬਰ ਇੱਕ ਸਨਮੁਖ ਕੀਤੀ ਸੀ ਕਿ ਨਿਤੀਸ਼ ਕੁਮਾਰ ਅੱਜ ਪਟਨਾ ਦੇ ਵਿੱਚ ਵਿਧਾਇਕ ਦਲ ਦੇ ਨਾਲ ਮੀਟਿੰਗ ਕਰ ਸਕਦੇ ਨੇ ਤੇ ਉਧਰ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਵੀ ਵਿਧਾਇਕਾਂ ਦੇ ਸਾਂਸਦਾਂ ਦੇ ਨਾਲ ਇੱਕ ਅਹਿਮ ਮੀਟਿੰਗ ਬੁਲਾ ਲਈ ਗਈ ਸੀ ਤੇ ਇਸ ਦੇ ਵਿਚਕਾਰ ਹੀ ਹੁਣ ਮੀਟਿੰਗ ਖਤਮ ਹੋਣ ਤੋਂ ਬਾਅਦ ਨਿਤੀਸ਼ ਕੁਮਾਰ ਰਾਜਪਾਲ ਭਵਨ ਵੱਲ ਵਧੇ ਤੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਵੱਡਾ ਫੇਰ ਬਦਲ ਜਿਹੜਾ ਉਹ ਦੇਖਣ ਨੂੰ ਮਿਲਿਆ ਬਿਹਾਰ ਦੀ ਰਾਜਨੀਤੀ ਦੇ ਵਿੱਚ। ਨੌਵੀਂ ਵਾਰ ਨਿਤੀਸ਼ ਕੁਮਾਰ ਦੇ ਵੱਲੋਂ ਬਿਹਾਰ ਦੀ ਸੱਤਾ ਨੂੰ ਬਦਲ ਕੇ ਰੱਖ, ਸੋ ਹੁਣ ਭਾਜਪਾ ਦੇ ਨਾਲ ਗੱਠਜੋੜ ਕਰਕੇ ਇੱਕ ਵਾਰੀ ਫਿਰ ਤੋਂ ਸਿਆਸਤ ਦੇ ਵਿੱਚ ਵੱਡਾ ਭੂਚਾਲ ਲਿਆ ਚੁੱਕੇ ਨੇ ਨਿਤੀਸ਼ ਕੁਮਾਰ। ਜੇਕਰ ਹੁਣ ਪੂਰੇ ਪੂਰੇ ਦੇ ਪੂਰੇ ਸਿਨੈਰੀਓ ਨੂੰ ਦੇਖੀਏ ਤਾਂ ਜਿਹੜਾ ਵਿਵਾਦ ਹੈ ਉਹ ਨਿਤੀਸ਼ ਕੁਮਾਰ ਦੇ ਇੱਕ ਬਿਆਨ ਦੇ ਨਾਲ ਸ਼ੁਰੂ ਹੁੰਦਾ ਹੈ। ਨਿਤੀਸ਼ ਕੁਮਾਰ ਇੱਕ ਪਰਿਵਾਰਵਾਦ ਦਾ ਜਿਹੜਾ ਨੇ ਉਹ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੀ ਬੇਟੀ ਜਿਹੜਾ ਇਸ ਦੇ ਉੱਤੇ ਪਲਟਵਾਰ ਕਰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਦੋਵਾਂ ਧਿਰਾਂ ਦੇ ਵਿਚਕਾਰ ਸ਼ੁਰੂ ਹੋ ਜਾਂਦੀਆਂ ਨੇ। ਇਸ ਤੋਂ ਵੱਡਾ ਟਰਨਿੰਗ ਪੁਆਇੰਟ 26 ਜਨਵਰੀ ਦਾ ਸਮਾਗਮ ਰਿਹਾ, ਜਦੋਂ ਨਿਤੀਸ਼ ਕੁਮਾਰ ਦੇ ਵੱਲੋਂ ਲਾਲੂ ਪ੍ਰਸਾਦ ਯਾਦਵ ਦੇ